ਹਾਂਜੀ, ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਤਾਂ ਜੋ ਆਪਣੇ ਕਬੂਤਰਬਾਜ਼ ਵੀਰਾਂ ਦਾ ਪੱਖ ਸੀਐਮ ਭਗਵੰਤ ਮਾਨ ਤੱਕ ਪਹੁੰਚਾਇਆ ਜਾ ਸਕੇ। ਕੁਝ ਪੰਜਾਬ ਵਿਰੋਧੀ ਤਾਕਤਾਂ ਵੱਲੋਂ ਪੰਜਾਬੀ ਸੱਭਿਆਚਾਰ ਅਤੇ ਪੰਜਾਬ ਦੀਆਂ ਵਿਰਾਸਤੀ ਖੇਡਾਂ ਨਾਲ ਛੇੜਛਾੜ ਕੀਤੀ ਜਾ ਰਹੀ ਆ, ਤਾਂ ਜੋ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਵੱਲ, ਗੈਂਗਵਾਰ ਵੱਲ ਅਤੇ ਬੇਰੁਜ਼ਗਾਰੀ ਵੱਲ ਧਕੇਲਿਆ ਜਾ ਸਕੇ। ਪਹਿਲਾਂ ਹੀ ਪੰਜਾਬੀ ਸੱਭਿਆਚਾਰ ਵਿਰੁੱਧ ਪੱਛਮੀ ਸੱਭਿਅਤਾ ਨੂੰ ਪ੍ਰਮੋਟ ਕਰਕੇ ਪੰਜਾਬ ਵਿੱਚ ਨੰਗੇਜ਼ਪੁਣਾ, ਲੱਚਰਤਾ ਵਧਾਈ ਗਈ, ਜਿਸ ਦੇ ਨਤੀਜੇ ਅਸੀਂ ਹੁਣ ਭੁਗਤ ਰਹੇ ਹਾਂ। ਫਿਰ ਵੀ ਇਹਨਾਂ ਤਾਕਤਾਂ ਦਾ ਮਨ ਨਹੀਂ ਭਰਿਆ। ਹੁਣ ਇਹਨਾਂ ਵੱਲੋਂ ਪੰਜਾਬ ਦੀ ਵਿਰਾਸਤੀ ਖੇਡਾਂ ਜਿਵੇਂ ਬਲਦਾਂ ਦੀਆਂ ਦੌੜਾਂ, ਕੁੱਤਿਆਂ ਦੀਆਂ ਦੌੜਾਂ ਤੇ ਕਬੂਤਰਾਂ ਦੀਆਂ ਬਾਜ਼ੀਆਂ ਨੂੰ ਕੀਤਾ ਗਿਆ। ਹੁਣ ਇਹਨਾਂ ਵੱਲੋਂ ਕੁਝ ਕੁ ਦਿਨਾਂ ਤੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਸ ਵਿੱਚ ਕਿਹਾ ਗਿਆ ਕਿ ਕਬੂਤਰਾਂ ਉੱਤੇ ਅੱਤਿਆਚਾਰ ਕੀਤਾ ਜਾਂਦਾ ਬਾਜ਼ੀਆਂ 'ਤੇ। ਸੋ ਪਹਿਲਾਂ ਤਾਂ ਮੈਂ ਇਹਨਾਂ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਸ਼ਾਮ ਵੇਲੇ ਜਿਹੜੇ ਵਿਚਾਰੇ ਮੁਰਗੇ, ਬੱਕਰੇ, ਸੂਰ ਇਹ ਵੱਢੇ ਜਾਂਦੇ ਆ, ਕੀ ਇਹਨਾਂ 'ਤੇ ਅੱਤਿਆਚਾਰ ਨਹੀਂ? ਬੁੱਚੜਖਾਨਿਆਂ ਵਿੱਚ ਜਿਹੜੇ ਵੱਢੇ ਜਾਂਦੇ ਆ, ਪੈਗ ਲੱਗ ਦੇ ਸ਼ੌਕੀਨ ਹੋਵੋਗੇ ਤੁਸੀਂ ਅਤੇ ਇਹਨਾਂ ਚੀਜ਼ਾਂ ਵੱਲ ਤੁਹਾਡਾ ਧਿਆਨ ਨਹੀਂ ਜਾਂਦਾ। ਫਿਰ ਵੱਡੇ ਪੱਧਰ 'ਤੇ ਬਾਹਰਲੀਆਂ ਸਟੇਟਾਂ 'ਚ, ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਸਟੇਟ ਦਾ ਮੈਂ, ਅਤੇ ਉੱਥੇ ਇਹਨਾਂ ਕਬੂਤਰਾਂ ਦੇ ਬੱਚਿਆਂ ਨੂੰ ਸੇਲ ਕੀਤਾ ਜਾਂਦਾ ਮੀਟ ਲਈ, ਉਹ ਤੁਹਾਨੂੰ ਦਿਖਦਾ ਨਹੀਂ। ਇਹ ਸਾਡੇ ਕਬੂਤਰਬਾਜੀ ਉਡਾਨਾਂ ਤੁਹਾਨੂੰ ਦਿਖਦੀਆਂ ਨੇਗੀਆਂ। ਠੀਕ ਆ, ਇਸ ਨੋਟੀਫਿਕੇਸ਼ਨ ਵਿੱਚ ਹਵਾਲਾ ਦਿੱਤਾ ਗਿਆ ਕਿ ਅੱਤਿਆਚਾਰ ਹੁੰਦਾ ਕਬੂਤਰਾਂ 'ਤੇ, ਜਿਸ ਦੀ ਮੈਂ ਧੁਰ ਤੋਂ ਨਿਖੇਧੀ ਕਰਦਾ। ਪਹਿਲੀ ਗੱਲ ਕਹੀ ਗਈ ਆ ਕਿ ਇਹਨਾਂ ਨੂੰ ਗਰਮ ਪਾਣੀ ਅਤੇ ਅਫੀਮ ਦਾ ਸੇਵਨ ਕਰਾ ਕੇ ਉਡਾਇਆ ਜਾਂਦਾ। ਪਹਿਲੀ ਗੱਲ ਤਾਂ ਵੀਰੇ, ਇਹ ਆਪਣੇ ਆਪ ਉੱਡਦੇ ਆ। ਇਹ ਜਿਹੜੇ ਕਬੂਤਰ ਆ, ਇਹ ਜੰਗਲੀ ਨਹੀਂ, ਪਾਲਤੂ ਆ। ਠੀਕ ਆ, 10 ਤੋਂ 12 ਘੰਟੇ ਉੱਡਣ ਦੀ ਇਹਨਾਂ ਦੀ ਸਮਤਾ ਵਾ, ਕਿਉਂਕਿ ਜਦੋਂ ਅਸੀਂ ਉਡਾਉਂਦੇ ਹਾਂ, ਇਹਨਾਂ ਦੀ ਮਰਜ਼ੀ ਹੁੰਦੀ ਆ, ਥੱਲਿਓਂ ਘੂਰਨਾ ਨਹੀਂ, ਇਹਨਾਂ ਨੇ ਆਪਣੇ ਆਪ ਬਹਿਣਾ। ਠੀਕ ਆ, ਅਤੇ ਰਹੀ ਗੱਲ ਗਰਮ ਪਾਣੀ ਦੀ, ਗਰਮ ਪਾਣੀ ਵੀਰੇ ਆਪਣੇ ਲਹਿੰਦੇ ਪੰਜਾਬ ਵੱਲ ਦਿੱਤਾ ਜਾਂਦਾ ਉਹ ਜਿਹੜੇ ਤੁਸੀਂ ਵੀਡੀਓ ਦੇਖੀ ਹੋਣਗੇ YouTube 'ਤੇ। ਆਪਣੇ ਇੱਧਰ ਚੜ੍ਹਦੇ ਪੰਜਾਬ ਕੰਨੀ ਵੀਰੇ ਇਹ ਪਾਣੀ ਠੰਡਾ ਪਾਣੀ ਦਿੱਤਾ ਜਾਂਦਾ ਬਣਾ ਕੇ ਦੇਸੀ ਚੀਜ਼ਾਂ ਦਾ, ਜਿਹਦਾ ਸੇਵਨ ਅਸੀਂ ਅਕਸਰ ਹੀ ਫੈਟੀ ਲੀਵਰ ਵਿੱਚ ਕਰਦੇ ਹਾਂ। ਉਹਨਾਂ ਦੇਸੀ ਚੀਜ਼ਾਂ ਦਾ, ਜਿਵੇਂ ਗੁਲਾਬ ਦੀਆਂ ਪੱਤੀਆਂ, ਸੌਂਫ, ਛੋਟੀ ਇਲਾਇਚੀ, ਸਰਦ ਚੀਨੀ, ਬੀਦਾਣਾ ਹੋ ਗਿਆ, ਸੰਦਲਬੂਰ ਹੋ ਗਿਆ। ਸੋ ਇਹ ਚੀਜ਼ਾਂ ਦਾ ਸੇਵਨ ਅਸੀਂ ਅਕਸਰ ਹੀ ਆਪ ਆਪਦੇ ਬੱਚਿਆਂ 'ਤੇ ਕਰਦੇ ਹਾਂ, ਜਿਹੜਾ ਇਹਨਾਂ ਨੂੰ ਦਿੱਤਾ ਜਾਂਦਾ, ਉਹ ਵੀ ਇਹਨਾਂ ਦੀ ਇਮਿਊਨਿਟੀ ਅਤੇ ਪਾਚਨ ਕਿਰਿਆ ਸਹੀ ਕਰਨ ਲਈ ਜਾਂ ਸਹੀ ਰੱਖਣ ਲਈ।
ਫਿਰ ਵੀਰ, ਇੱਕ ਵੀਰ ਨੇ ਕਿਹਾ ਵੀ ਅਫੀਮ ਦਾ ਸੇਵਨ ਕਰਾ ਕੇ ਕਬੂਤਰ ਉਡਾਏ ਜਾਂਦੇ ਆ। ਪਹਿਲੀ ਗੱਲ ਤਾਂ ਮੈਂ ਦੱਸਣਾ ਚਾਹੁੰਦਾ ਕਿ ਵੀਰੇ, ਭੂਰਾ ਕਪਾਂਸੇ ਨੂੰ ਅਸੀਂ ਨਸ਼ਾ ਨਹੀਂ ਦੇ ਸਕਦੇ ਕਿਸੇ ਨੂੰ ਵੀ। ਰਹੀ ਗੱਲ ਨਸ਼ੇ ਦੀ, ਅਫੀਮ ਦੀ, ਪੰਜਾਬ ਸਰਕਾਰ ਨੇ ਨਸ਼ਿਆਂ ਵਿਰੁੱਧ ਜੋ ਮੁਹਿੰਮ ਛੇੜੀ ਆ, ਠੀਕ ਆ, ਤਾਂ ਬਹੁਤ ਹੱਦ ਤੱਕ ਪੰਜਾਬ ਨਸ਼ਾ ਮੁਕਤ ਹੋ ਚੁੱਕਿਆ। ਠੀਕ ਆ, ਤੁਸੀਂ ਪਹਿਲਾਂ ਪੰਜਾਬ ਦੀ ਜਵਾਨੀ ਨੂੰ, ਹੁਣ ਵਿਰਾਸਤੀ ਖੇਡਾਂ ਨੂੰ ਨਸ਼ਿਆਂ ਦਾ ਟੈਗ ਲਗਾ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਨਾਲੇ ਵੀਰ, ਉਹ ਜਿਹੜੀ ਵੀਡੀਓ ਤੂੰ ਦੇਖੀ ਹੋਊਗੀ, ਉਹ ਅਫੀਮ ਨਹੀਂ, ਉਹ ਗੁੜ ਹੁੰਦਾ। ਗੁੜ ਦੇ ਵਿੱਚ ਛੋਟੀ ਮੱਖੀ ਦਾ ਸ਼ਹਿਦ, ਕੇਸਰ, ਲੌਂਗ, ਵੱਡੀਆਂ ਇਲਾਇਚੀਆਂ ਪਾ ਕੇ ਉਹ ਇੱਕ ਟਿੱਕੀ ਦੇ ਰੂਪ ਵਿੱਚ ਬਣਾਇਆ ਜਾਂਦਾ, ਜਿਹਨੂੰ ਪੰਜਾਬੀ ਭਾਸ਼ਾ 'ਚ ਟਿੱਕੀ ਕਹਿੰਦੇ ਆ, ਜਿਸ ਦਾ ਸੇਵਨ ਆਪਾਂ ਅਕਸਰ ਹੀ ਰਾਤ ਦੇ ਖਾਣੇ ਤੋਂ ਬਾਅਦ ਕਰਦੇ ਹਾਂ। ਠੀਕ ਆ, ਜੇ ਗੱਲ ਦਾ ਨਹੀਂ ਕਿਸੇ ਗੱਲ ਦਾ ਪਤਾ ਹੁੰਦਾ ਤਾਂ ਕੋਈ ਵੀ ਕਾਨੂੰਨ ਬਣਾਉਣ ਤੋਂ ਪਹਿਲਾਂ ਉਹ ਚੀਜ਼ 'ਤੇ ਇਨਵੈਸਟੀਗੇਸ਼ਨ ਜ਼ਰੂਰ ਕਰ ਲਿਆ ਕਰੋ। ਠੀਕ ਆ, ਸਾਡੀਆਂ ਕਬੂਤਰਬਾਜ਼ੀਆਂ ਹੁੰਦੀਆਂ, ਉਡਾਨਾਂ ਹੁੰਦੀਆਂ। ਮੈਂ CM Bhagwant Mann ਨੂੰ ਕਹਿਣਾ, ਕਿਸੇ ਵੀ ਬਾਜੀ ਦੇ ਉੱਤੇ ਕਬੂਤਰ ਦਾ ਡੋਪ ਟੈਸਟ ਕੀਤਾ ਜਾਵੇ। ਠੀਕ ਆ, ਜੇ ਅਸੀਂ ਕੋਈ ਵੀ ਨਸ਼ਾ ਉਹਦੇ ਵਿੱਚੋਂ ਪਾਇਆ ਜਾਂਦਾ ਜਾਂ ਕੋਈ ਗਲਤ ਚੀਜ਼ ਮੈਡੀਕਲ ਵਗੈਰਾ ਪਾਇਆ ਜਾਂਦਾ, ਤਾਂ ਅਸੀਂ ਉਹਦੇ ਦੇਣਦਾਰ ਆ। ਠੀਕ ਆ, ਸਾਡੇ 'ਤੇ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਕਬੂਤਰਬਾਜ਼ੀ ਨੂੰ ਫਿਰ ਚਾਹੇ ਬੈਨ ਹੀ ਕਰ ਦਿਓ। ਇਹ ਤੁਹਾਨੂੰ ਅਸੀਂ ਪੂਰੇ ਹੋਸ਼ੋ ਹਵਾਸ ਵਿੱਚ ਕਹਿ ਰਹੇ ਹਾਂ। ਅਤੇ ਬਾਕੀ ਰਹੀ ਵੀਰੇ ਇਹਨਾਂ ਦੀ ਡਾਈਟ, ਓਨਾ ਇੱਕ ਪਰਿਵਾਰ ਪੂਰੇ ਸਾਲ 'ਚ ਬਦਾਮ ਨਹੀਂ ਖਾਂਦਾ ਹੋਣਾ, ਠੀਕ ਆ, ਜਿੰਨੇ ਅਸੀਂ ਇਹਨਾਂ ਨੂੰ ਬਦਾਮ ਪਾ ਦਿੰਦੇ ਹਾਂ। ਛੋਲੇ, ਸੋਇਆਬੀਨ, ਸਰ੍ਹੋਂ, ਮੂੰਗੀ, ਇਹਨਾਂ ਦੇ ਵੇਟ, ਇਹਨਾਂ ਦੀ ਡਾਈਟ ਮੁਤਾਬਕ ਅਸੀਂ ਧਿਆਨ ਰੱਖਦੇ ਹਾਂ ਹਰ ਇੱਕ ਚੀਜ਼ ਦਾ। ਕਦੇ ਤੁਸੀਂ ਆਪ ਆਪਦੇ ਬੱਚਿਆਂ ਨੂੰ ਡੀਵਾਰਮ ਨਹੀਂ ਕੀਤਾ ਹੋਣਾ ਜੈਂਟਲ ਦੀ ਗੋਲੀ ਨਾਲ। ਅਸੀਂ ਇਹਨਾਂ ਨੂੰ ਡੀਵਾਰਮਿੰਗ ਵਾਲੀਆਂ ਗੋਲੀਆਂ ਬਾਹਰੋਂ ਮੰਗਵਾਉਂਦੇ ਹਾਂ, ਠੀਕ ਆ, ਵੀ ਤਾਂ ਜੋ ਇਹਨਾਂ ਦੀ ਹੈਲਥ ਪ੍ਰੋਪਰ ਠੀਕ ਰੱਖੀ ਜਾ ਸਕੇ ਅਤੇ ਇਹਨਾਂ ਦੀ ਉਮਰ ਵਧੇ। ਅਤੇ ਬਾਕੀ ਰਹੀ ਗੱਲ, ਜੇ ਤੁਸੀਂ ਬੈਨ ਕਹਿੰਦੇ ਹੋ, ਚਲੋ ਸਾਡੇ ਵਰਗੇ ਸ਼ੌਂਕੀ ਅਸੀਂ ਰੱਖ ਲਾਂਗੇ। ਕੁਝ ਭਰਾ ਕਿੱਤਾ ਵਾ ਇਹਨਾਂ ਦਾ, ਜਿਨ੍ਹਾਂ ਦੇ ਉਹ ਬੱਚੇ ਲੈ ਕੇ ਕਬੂਤਰਾਂ ਦੇ ਦੂਜੇ ਉਡਾਉਣ ਵਾਲੇ ਵੀਰਾਂ ਨੂੰ ਵੇਚਦੇ ਆ, ਤਾਂ ਉਹਨਾਂ ਵੀਰਾਂ ਨੇ ਬਈ ਦਿਹਾੜੀ ਜੋਤੇ ਵਾਲਿਆਂ ਨੂੰ ਖਰਚਾ ਨਹੀਂ ਪੂਰਾ ਹੋਣਾ, ਉਹਨਾਂ ਨੇ ਕਬੂਤਰ ਛੱਡਣੇ ਆ। ਕੀ ਜਿਹੜੇ ਵੀਡੀਓ ਬਣਾਉਂਦੇ ਆ, 10-20 ਹਜ਼ਾਰ ਕਬੂਤਰ ਜੇ ਇਹਨਾਂ ਦੇ ਘਰੇ ਲਿਆ ਕੇ ਇੱਕੋ ਟਾਈਮ ਛੱਡ ਦਈਏ, ਤਾਂ ਇਹ ਔਕਾਤ ਰੱਖਦੇ ਆ ਉਹਨਾਂ ਨੂੰ ਦਾਣਾ ਪਾਣੀ ਪਾਉਣ ਦੀ? ਜਾਂ ਇਹਨਾਂ ਭਰਾਵਾਂ ਦੇ ਘਰੇ ਕਿੰਨੇ ਕੁ ਲਾਚਾਰ ਪਸ਼ੂ ਪੰਛੀ ਰੱਖੇ ਗਏ ਆ, ਜਿਨ੍ਹਾਂ ਦੀ ਇਹ ਸੇਵਾ ਕਰਦੇ ਆ। ਜਿਹੜੇ ਪਸ਼ੂ ਆ, ਪੰਛੀ ਆ ਨਾ, ਜਿਨ੍ਹਾਂ 'ਤੇ ਇਹ ਬੈਨ ਲਗਾ ਰਹੇ ਆ, ਇਹ ਪਾਲਤੂ ਆ। ਜਿਹੜੇ ਕਬੂਤਰ ਆ, ਠੀਕ ਆ, ਜੇ ਅਸੀਂ ਇਹਨੂੰ ਖੁੱਲ੍ਹੇਆਮ ਛੱਡ ਦਾਂਗੇ, ਬਿੱਲੀ, ਉੱਲੂ, ਬਾਜ਼, ਬਹਿਰੀ ਇਹਨਾਂ ਨੂੰ ਮਾਰ ਕੇ ਖਾ ਜੂ।
ਠੀਕ ਆ, ਇਹ ਪਾਲਤੂ ਆ, ਇਹਨਾਂ ਨੇ ਖੁੱਡਿਆਂ ਵਿੱਚ ਹੀ ਰਹਿਣਾ। ਸੋ ਸੀਐਮ ਭਗਵੰਤ ਮਾਨ ਅੱਗੇ ਇੱਕ ਵਾਰ ਫੇਰ ਹੱਥ ਬੰਨ੍ਹ ਕੇ ਬੇਨਤੀ ਆ ਕਿ ਇਹ ਕਬੂਤਰਬਾਜ਼ੀ ਉੱਤੇ ਬੈਨ ਨੂੰ ਹਟਾਇਆ ਜਾਵੇ ਅਤੇ ਆਪਣੀ ਵਿਰਾਸਤੀ ਖੇਡਾਂ ਨੂੰ ਬਚਾਇਆ ਜਾਵੇ, ਤਾਂ ਜੋ ਪੰਜਾਬ ਦੀ ਜਵਾਨੀ ਕੁਰਾਹੇ ਪੈਣ ਨਾਲੋਂ ਚੰਗੇ ਰਾਹਾਂ 'ਤੇ ਤੁਰੇ, ਸ਼ੌਂਕ ਵਿੱਚ ਵਾਧਾ ਹੋਵੇ। ਅਤੇ ਰਹੀ ਗੱਲ, ਜਦੋਂ ਕੋਈ ਵੀ ਬੰਦਾ ਸ਼ੌਂਕੀ ਹੋ, ਸ਼ੌਂਕ ਕਰੂ, ਤਾਂ ਉਹ ਬਾਹਰ ਨੂੰ ਨਹੀਂ ਜਾਊ, ਫੋਰਨ ਕੰਟਰੀ ਨੂੰ ਜਾਊ, ਇੱਧਰ ਰਹੂ, ਇੱਧਰ ਰਹਿ ਕੇ ਆਪਣਾ ਸ਼ੌਂਕ ਪੂਰਾ ਕਰੂ। ਠੀਕ ਆ, ਆਪਣਾ ਕੋਈ ਹੋਰ ਧੰਦਾ ਕਰੂ, ਖੇਤੀਬਾੜੀ ਰਿਲੇਟਡ ਲਾ ਲਓ, ਕੋਈ ਦੁਕਾਨਦਾਰੀ ਰਿਲੇਟਡ ਲਾ ਲਓ। ਠੀਕ ਆ, ਜ਼ਰੂਰੀ ਨਹੀਂ ਵੀ ਇਹ ਇਕੱਲੇ ਪੰਜਾਬੀ ਉਹ ਰੱਖ ਰਹੇ ਆ ਕਬੂਤਰ। ਇਹ ਸ਼ੌਂਕ ਕਿਸੇ ਵੀ ਕਮਿਊਨਿਟੀ ਨੂੰ ਹੁੰਦਾ, ਇਹ ਬਲੱਡ 'ਚ ਹੀ ਪਾਇਆ ਜਾਂਦਾ। ਸੋ ਵੀਰੇ, ਇਹ ਤਾਂ ਅਸੀਂ ਰੱਖਾਂਗੇ।